ਆ ਵੇਖੋ ਜੀ ਆ ਇਹਨੇ ਇਹ ਨਹੀਂ ਬੇ ਬੇਸੂਨ ਮੇਰੇ ਦਾ ਕਰਦੇ ਹੈਗੇ ਨੇ ਬੇਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੀ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀ ਇਹਨਾਂ ਗੰਧ ਪਾ ਰੱਖਿਆ ਹੈਗਾ ਆ ਵੇਖ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਵੀ ਜੀ ਇਹਨਾਂ ਦਾ ਕਟੋਲ ਨਾ ਕਿਤਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤਾਂ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਉਹਦੇ ਨੂੰ ਆ ਗਏ ਜਾਉਂਦੀ ਆ ਮੈਂ ਉਹਦੇ ਨੂੰ ਜਾਂਦੀ ਇਹਨੂੰ ਨਾਲ ਰਿਹਾ ਵਿੱਚ ਬੇਸੂਨ ਨਾਲ ਆ ਵੇਖੋ ਜੀ ਆ ਇਹਨੇ ਇਹ ਨਹੀਂ ਬੇ ਬੇਸੂਨ ਮੇਰੇ ਦਾ ਕਰਦੇ ਹੈਗੇ ਮੇਰੇ ਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੀ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀ ਇਹਨਾਂ ਗੰਧ ਪਾ ਰੱਖਿਆ ਹੈਗਾ ਆ ਵੇਖ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਬੀ ਜੀ ਇਹਨਾਂ ਦਾ ਕਟੋੜ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਇਹ ਸਾਨੂੰ ਬਹੁਤ ਗਲੀ ਦੇ ਵਿੱਚ ਤਾਂ ਗੰਧ ਪਾ ਰੱਖਿਆ ਹੈਗਾ ਆ ਵੇਖੋ ਸਾਰੀ ਗਲੀ ਦੇ ਵਿੱਚ ਨਗੰਧ ਗੰਧ ਪਾ ਰੱਖਿਆ ਹੈ ਆ ਮੋੜਾ ਗੰਦੀ ਗਾਲੇ ਸੰਕੜਦੇ ਕੁੜੀਆਂ ਦੀਆਂ ਸਵੇਰ ਨਾਲ ਲੱਗ ਜਾਂਦੇ ਆ ਕਹਿੰਦੇ ਦਾਰੂ ਪੀਤੀ ਸਾਰੇ ਨਾਲ ਨਸ਼ਾ ਵੇਚਦੇ ਨਾਲ ਸਾਡੇ ਬਰਬਾਦ ਕਰਦੇ ਨੇ ਆ ਜਾ ਹੁਣ ਤੂੰ ਓਕੇ ਆ ਜਾ ਮਰਾ ਨਹੀਂ ਆ ਜਾ ਆ ਜਾ ਤੇਰੀ ਮਰਾ ਕੇ ਛੱਡਾਂਗੀ ਨਾ ਤੈਨੂੰ ਮੈਂ ਜਦੋਂ ਸਟਾਵਾ ਨਾ ਅੱਖੀ ਜੇ ਖਾਂ ਫਿਰ ਤੂੰ ਆ ਵੇਖੋ ਜੀ ਆਗੋ ਨੰਗੇ ਹੋ ਕੇ ਗਾਲਾਂ ਕਰਦੇ ਆ ਕਹਿੰਦੇ ਬਕਵਾਸ ਨਾਨੀ ਕਿੰਨੇ ਕੰਨਾਂ ਦਾਰੇ ਮੈਂ ਸਾਰੀ ਉਮਰ ਹੀ ਹੋ ਗਈ ਇੱਥੇ ਇਹੋ ਗਲੀਆਂ ਇੱਥੇ ਵੇਂਦੇ ਨੂੰ ਇਹ ਜੀ 6 ਨੰਬਰ ਵਾਰਡ ਹੈਗਾ ਆ ਵੇਖੋ ਜੀ ਆ ਇਹਨਾਂ ਨੇ ਇਹ ਨਹੀਂ ਬੇ ਬੇਸੂਲ ਮੇਰੇ ਦਾ ਕਰਦੇ ਹੈਗਾ ਨੇ ਬੇਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੀ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀਆਂ 'ਨ ਗੰਧ ਪਾ ਰੱਖਿਆ ਹੈਗਾ ਆ ਵੇਖ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਬੀ ਜੀ ਇਹਨਾਂ ਦਾ ਕਟੋੜ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਆ ਵੇਖੋ ਜੀ ਆ ਇਹਨਾਂ ਨੇ ਇਹ ਨਹੀਂ ਬੇ ਬੇਸੂਲ ਮੇਰੇ ਦਾ ਕਰਦੇ ਹੈਗੇ ਨੇ ਬੇਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੀ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀ ਇਹਨਾਂ ਗੰਧ ਪਾ ਰੱਖਿਆ ਹੈਗਾ ਆ ਵੇਖ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਵੀ ਜੀ ਇਹਨਾਂ ਦਾ ਕਟੋਲ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਇਹ ਸਾਨੂੰ ਬਹੁਤ ਗਲੀ ਦੇ ਵਿੱਚ ਤਾਂ ਗੰਧ ਪਾ ਰੱਖਿਆ ਹੈਗਾ ਆ ਵੇਖੋ ਸਾਰੀ ਗਲੀ ਦੇ ਵਿੱਚ ਇਹਨਾਂ ਨੇ ਗੰਧ ਪਾ ਰੱਖਿਆ ਹੈ ਆ ਮੋੜਾਂ ਗੰਦੀ ਗਾਲੇ ਸੰਕੜਦੇ ਕੁੜੀਆਂ ਦੀਆਂ ਸਵੇਰ ਨਾਲ ਲੱਗ ਜਾਂਦੇ ਆ ਕਹਿੰਦੇ ਦਾਰੂ ਪੀਤੀ ਸਾਰੇ ਨਾਲ ਨਸ਼ਾ ਵੇਚਦੇ ਨਾਲ ਸਾਡੇ ਬਰਬਾਦ ਕਰਦੇ ਨੇ ਆ ਜਾ ਹੁਣ ਤੂੰ ਓਕੇ ਆ ਜਾ ਮਰਾ ਨਹੀਂ ਆ ਜਾ ਆ ਜਾ ਤੇਰੀ ਮਰਾ ਕੇ ਛੱਡਾਂਗੀ ਨਾ ਤੈਨੂੰ ਮੈਂ ਜਦੋਂ ਸਟਾਵਾ ਨਾ ਅੱਖੀ ਜੇ ਖਾ ਫਿਰ ਤੂੰ ਆ ਵੇਖੋ ਜੀ ਆਗੋ ਨੰਗੇ ਹੋ ਕੇ ਗੱਲਾਂ ਕਰਦੇ ਆ ਕਹਿੰਦੇ ਬਕਵਾਸ ਹੈ ਨਾਨੀ ਕਿੰਨੇ ਕੰਨਾਂ ਦਾਰੇ ਮੈਂ ਸਾਰੀ ਉਮਰ ਹੀ ਹੋ ਗਿਆ ਇੱਥੇ ਇਹੋ ਗਲੀਆਂ ਇੱਥੇ ਵੇਂਦੇ ਨੂੰ ਇਹ ਜੀ 6 ਨੰਬਰ ਵਾਰਡ ਹੈਗਾ ਆ ਵੇਖੋ ਜੀ ਆ ਇਹਨਾਂ ਨੇ ਇਹ ਨਹੀਂ ਬੇ ਬੇਸੂਲ ਮੇਰੇ ਦਾ ਕਰਦੇ ਹੈਗਾ ਇਹ ਵੀ ਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੀ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀਆਂ 'ਨ ਗੰਧ ਪਾ ਰੱਖਿਆ ਹੈਗਾ ਆ ਵੇਖ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਬੀ ਜੀ ਇਹਨਾਂ ਦਾ ਕਟੋੜ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤੇ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਨਹੀਂ ਆ ਰਹੀ ਇਹਨਾਂ ਨਾਲ ਰਹੀ ਵਾਚੇ ਜੇਸਨਾਂ ਦਾ ਆ ਵੇਖੋ ਜੀ ਆ ਇਹਨਾਂ ਨੇ ਬੇ ਬੇਸੂਨ ਮੇਰੇ ਦਾ ਕਰਦੇ ਹੈਗੇ ਨੇ ਮੇਰੇ ਫਜ਼ੂਲ ਤੂੰ ਇਹਨਾਂ ਨੇ ਇਹਨਾਂ ਦੇ ਕਟੋਲੇ ਵਿੱਚ दारू ਵੇਚਦੇ ਆ ਨਾ दारू ਇਹਨਾਂ ਦਾ ਕੰਮ ਹੈਗਾ ਸਾਰੀ ਗਲੀ ਇਹਨਾਂ ਗੰਧ ਪਾ ਰੱਖਿਆ ਹੈਗਾ ਆ ਆਹ ਮੁੰਡਾ ਵੇਖੋ ਆ ਵੇਖੋ ਇਹ ਦੀ ਐਸਵੀ ਜੀ ਇਹਨਾਂ ਦਾ ਕਟੋੜ ਨਾ ਕੀਤਾ ਨਾ ਤੇ ਇਹਨਾਂ ਨੂੰ ਮੈਂ ਕਤਲ ਕਰ ਦਿੱਤਾ ਤਾਂ ਕੋਈ ਪੁਲਿਸ ਵਾਲਾ ਨਹੀਂ ਆਵੇਗਾ ਇੱਥੇ ਇਹ ਸਾਨੂੰ ਬਹੁਤ ਗਲੀ ਦੇ ਵਿੱਚ ਤਾਂ ਗੰਧ ਪਾ ਰੱਖਿਆ ਹੈਗਾ ਆ ਵੇਖੋ ਸਾਰੀ ਗਲੀ ਦੇ ਵਿੱਚ ਨਗੰਗਾ ਨਗੰਗਾ ਕੰਨ ਪਾ ਰੱਖਿਆ ਆ ਮੁੰਡੇ ਗੰਦੀ ਗਾਲੇ ਸੰਕੜਦੇ ਕੁੜੀਆਂ ਦੀਆਂ ਸਵੇਰ ਨਾਲ ਲੱਗ ਜਾਂਦੇ ਆ ਕਹਿੰਦੇ ਦਾਰੂ ਪੀਤੀ ਸਾਰੇ ਨਾਲ ਨਸ਼ਾ ਵੇਚਦੇ ਨਾਲ ਸਾਡੇ ਬਰਬਾਦ ਕਰਦੇ ਨੇ ਆ ਜਾ ਹੁਣ ਤੂੰ ਓਕੇ ਆ ਜਾ ਮਰਾ ਨਹੀਂ ਆ ਜਾ ਆ ਜਾ ਤੇਰੀ ਮਰਾ ਕੇ ਛੱਡਾਂਗੀ ਨਾ ਤੈਨੂੰ ਮੈਂ ਜਦੋਂ ਸਟਾਵਾ ਨਾ ਅੱਖੀ ਜੇ ਖਾਂ ਫਿਰ ਤੂੰ ਆ ਵੇਖੋ ਜੀ ਅੱਗੋ ਨੰਗੇ ਹੋ ਕੇ ਗਾਲਾ ਕਹਿੰਦੇ ਬਕਵਾਸ ਹੈ ਨਾ ਕਿੰਨੇ ਕੁ ਦਿਨ ਜਾਰੇ ਮੈਂ ਸਾਰੀ ਉਮਰ ਹੀ ਹੋ ਗਈ ਇੱਥੇ ਇਹੋ ਜਿਹੀ ਗਲੀਆਂ 'ਚ ਵੇਂਦੇ ਨੂੰ ਇਹ ਜੀ 6 ਨੰਬਰ ਵਾਰਡ ਹੈਗਾ